Time civil hospital fatehgarh sahib ਦੇ ਵਿੱਚ ਸੀਗੇ ਜੀ, ਮੌਜੂਦ ਸੀਗੇ। ਸੋ ਗੱਲਬਾਤ ਕਰਦੇ ਆ ਜੀ, ਇੱਥੇ ਬਾਪੂ ਜੀ ਨੂੰ ਥੋੜੀ ਜਿਹੀ ਪਰੇਸ਼ਾਨੀ ਆ ਰਹੀ ਆ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਆ? ਇੱਕ ਤੁਸੀਂ ਲਿਸਟ ਚੱਕੀ ਹੋਈ ਹੈ।
ਮੇਰਾ ਨਾਮ ਜਸਪਾਲ ਸਿੰਘ ਹੈ।
ਹਾਂਜੀ ਹਾਂਜੀ।
ਆਟੋ ਚਲਾਉਣਾ ਮੈਂ।
ਆਟੋ ਚਲਾਉਂਦੇ ਹੋ ਤੁਸੀਂ?
ਆਟੋ ਚਲਾਉਣਾ।
ਆ ਤੁਸੀਂ ਸਲਿੱਪ ਕਾਦੀ ਫੜੀ ਹੋਈ ਹੈ?
ਆਹ ਦਵਾਈ- ਇਹ ਇਹ- ਇਹ ਪੇਸ਼ੈਂਟ ਕਰਾਇਆ ਸੀ, ਘਰਦਿਆਂ ਨੂੰ ਕੰਨਾਂ ਦੀ ਪ੍ਰੋਬਲਮ ਹੈਗੀ ਹੈ।
ਕੀ ਟ੍ਰੀਟਮੈਂਟ ਕਰਾਉਣਾ ਸੀ, ਪਹਿਲਾਂ ਤਾਂ ਇਹ ਦੱਸੋ। ਓਕੇ ਜੀ।
ਉਹ ਦਵਾਈ ਵਾਸਤੇ ਆਏ ਸੀਗੇ।
ਠੀਕ ਹੈ ਜੀ।
ਜਿਹੜੀ ਇਹ ਦਵਾਈ ਦਸ ਦਸ ਰੁਪਏ ਵਾਲੀ ਹੈ, ਉਹ ਫੜਾ ਦਿੰਦੇ ਨੇ।
ਜਿਹੜੀ ਦਸ ਦਸ ਰੁਪਏ ਵਾਲੀ ਹੈ, ਮਤਲਬ ਇਹ ਟਿੱਕਾ
ਆ ਜਿਹੜੇ ਉੱਪਰ ਨੇ ਆਹ ਤਿੰਨ, ਤਿੰਨ ਤੱਕ।
ਇੱਕ, ਦੋ, ਦਸ ਦਸ ਰੁਪਏ ਵਾਲੀ ਜਿਹੜੀ ਇਹ ਸਰਕਾਰੀ ਜਿਹੜੀ ਮੈਂ ਉਹ ਅੰਦਰੋਂ ਮਿਲ ਜਾਂਦੀ ਹੈ, ਮਤਲਬ
ਉਹ ਮਿਲ ਜਾਂਦੀ ਹੈ। ਜਿਹੜੀ ਇਹ ਮਹਿੰਗੀਆਂ ਦਵਾਈਆਂ ਨੇ ਆਹ ਕੰਨ ਵਾਲੀਆਂ, ਚਾਰ, ਪੰਜ।
ਚਾਰ ਤੋਂ ਜਿਹੜੀ ਜਿਹੜੇ ਇਹਨਾਂ ਨੇ ਦਿਖਾਇਆ ਤੋਂ ਚਾਰ ਤੋਂ ਪੰਜ ਨੰਬਰ ਆ।
ਇਹ ਕਹਿੰਦੇ ਬਾਹਰੋਂ ਲਵੋ।
ਮਤਲਬ ਜਿਹੜੀਆਂ ਮਹਿੰਗੀਆਂ ਦਵਾਈਆਂ ਬਾਹਰੋਂ ਮਿਲੋ।
ਹਾਂ, ਉਹ ਕਹਿੰਦੇ ਬਾਹਰੋਂ ਲਵੋ। ਹਾਂਜੀ।
ਹੁਣ ਤੁਹਾਡਾ ਕਹਿਣਾ ਕਹਿਣਾ ਕੀ ਚਾਹੁੰਦੇ ਤੁਸੀਂ?
ਮੇਰਾ ਕਹਿਣਾ ਦਾ ਮਤਲਬ ਇਹ ਵੀ ਜਾਂ ਤੇ ਸਾਰੀਆਂ ਦਵਾਈਆਂ ਬੰਦ ਕਰ ਦੇਣ।
ਅੰਦਰ ਤੋਂ ਮਤਲਬ ਸਾਰੀਆਂ ਦਵਾ- ਦਵਾਈਆਂ ਜਾਂ ਤਾਂ ਬੰਦ ਕਰ ਦੋ ਜਾਂ ਫਿਰ ਸਾਰੀਆਂ ਦਵਾਈਆਂ ਦੇਣ, ਕਿਉਂਕਿ ਜਿਹੜਾ ਆਮ ਬੰਦਾ ਹੁੰਦਾ ਜੀ, ਗਰੀਬ ਬੰਦਾ ਹੁੰਦਾ, ਉਹ ਮਹਿੰਗੀਆਂ ਕੋਸਟਲੀ ਦਵਾਈਆਂ ਤਾਂ ਲੈ ਨਹੀਂ ਸਕਦਾ ਹੈਗਾ।
ਸਾਰੀਆਂ ਦਵਾਈਆਂ ਦੇਣ। ਹਾਂ, ਹਾਂ, ਸਾਰੀ ਦਵਾਈਆਂ। ਨਹੀਂ ਸਕਦਾ। ਉਹ ਫਿਰ ਬਿਮਾਰ ਜ਼ਿਆਦਾ ਹੁੰਦਾ ਹੈ।
ਬਿਮਾਰ ਜ਼ਿਆਦਾ ਹੁੰਦਾ।
ਬਿਲਕੁਲ, ਕਿਉਂ ਦਵਾਈ ਲੈਣ ਦੀ ਇਹੀ ਕਹਿੰਦੇ ਆ ਜਾਂ ਤੇ ਦਵਾਈਆਂ ਜਿਹੜੀਆਂ ਪੂਰੀਆਂ ਦੇਣ, ਜੇ ਨਹੀਂ ਦੇਣੀਆਂ ਤੇ ਸਾਰੀਆਂ ਬੰਦ ਕਰਨ।
ਪਰ ਹੁਣ ਤੁਸੀਂ ਗਵਰਨਮੈਂਟ ਨੂੰ ਕੀ ਕਹਿਣਾ ਚਾਹੁੰਦੇ ਹੋ? ਗਵਰਨਮੈਂਟ ਜੀ, ਸਾਰੀਆਂ ਬੰਦ ਕਰ ਦਿਓ, ਕਿਉਂਕਿ ਜਿਹੜੀਆਂ ਕੋਸਟਲੀ ਦਵਾਈਆਂ ਇਹ ਮੋਸਟਲੀ ਦੋ ਸੌ ਤਿੰਨ ਸੌ ਦੀ ਵੀ ਹੋ ਸਕਦੀਆਂ, ਜ਼ਿਆਦਾ ਵੀ ਹੋ ਸਕਦੀਆਂ, ਤੇ ਗਰੀਬ ਬੰਦਾ ਲੈ ਨਹੀਂ ਸਕਦਾ।
ਹਾਂ। ਜ਼ਿਆਦਾ ਵੀ ਹੋ ਸਕਦੀਆਂ। ਲੈ ਨਹੀਂ ਸਕਦਾ।
ਸੋ ਵੀਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ।
ਕਹਿੰਦੇ ਸਾਨੂੰ ਫ੍ਰੀ ਹੈ।
ਤੁਹਾਡੀ fatehgarh sahib ਦੀ ਆਵਾਜ਼ ਚੱਕਣ ਲਈ ਤੁਹਾਡਾ ਭਰਾ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਅਮਨ ਹਾਜ਼ਰ ਰਹਿੰਦਾ। ਤੁਹਾਨੂੰ ਅੱਜ ਦੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਮੈਂ ਤੁਹਾਨੂੰ fatehgarh sahib ਦੀ ਪਵਿੱਤਰ ਧਰਤੀ ਦੇ ਗਰਾਊਂਡ ਦੇ ਹਾਲਾਤ ਦਿਖਾ ਸਕਾਂ ਜੀ, ਜਿਹੜੀਆਂ ਇੱਥੇ ਸਾਡੇ ਬਜ਼ੁਰਗਾਂ ਨੂੰ ਮੁਸ਼ਕਲਾਂ ਆ ਰਹੀਆਂ ਉਹ ਸਰਕਾਰਾਂ ਤੱਕ ਪਹੁੰਚਾ ਸਕਾਂ ਜੀ।
ਕੋਈ ਨਹੀਂ ਬੋਲਦਾ ਇੱਥੇ, ਜਿਹੜਾ ਵੀ ਆਂਦਾ ਬਾਹਰ ਚਲੇ
ਸਰ ਸਰ ਐਕਚੁਅਲੀ ਪਤਾ ਕੀ ਹੈ ਜੀ, ਕਮੀ ਸਾਡੇ 'ਚ ਇਹੀ ਹੈ, ਸਾਡਾ ਜਿਹੜਾ ਪੰਜਾਬ ਦਾ ਜਿਹੜਾ ਸਿਸਟਮ ਖਰਾਬ ਹੈ ਨਾ, ਅਸੀਂ ਬੋਲਦੇ ਨਹੀਂ ਹੈਗੇ।
ਅਸੀਂ ਬੋਲਦੇ ਹਾਂ ਜੀ, ਹਾਂ ਜੀ।
ਸਾਡੇ ਪੰਜਾਬ ਦਾ ਜਿਹੜਾ ਬੇੜਾ ਗਰਕ ਹੋਇਆ ਹੋਇਆ ਇਸੇ ਕਰਕੇ ਹੋਇਆ ਹੋਇਆ, ਕਿਉਂਕਿ ਜੇ ਕੋਈ ਨੌਜਵਾਨ ਬੋਲਦਾ ਔਰ ਸਿਸਟਮ ਦੀ ਆਵਾਜ਼ ਚੱਕਦਾ, ਸਿਸਟਮ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ, ਉਹਦਾ ਲੋਕ ਸਾਥ ਨਹੀਂ ਦਿੰਦੇ, ਉਹਨੂੰ ਇੱਕ ਪੋਲੀਟੀਸ਼ੀਅਨ, ਹਾਂ, ਉਹਨੂੰ ਉਹਦਾ ਸਾਥ ਨਹੀਂ ਦਿੰਦੇ ਬਾਪੂ ਜੀ।
ਹੁੰਦਾ ਪਿਆ। ਬਸ।
ਸੋ ਇਸੇ ਕਰਕੇ ਹੀ ਸਾਡਾ ਜਿਹੜਾ ਪੰਜਾਬ ਦਾ ਜਿਹੜਾ ਅੱਜ ਹਾਲਾਤ ਨੇ, ਮਾੜੇ ਹਾਲਾਤ ਹੋਏ ਹੋਏ ਨੇ, ਨੌਜਵਾਨ ਬਾਹਰ ਪ੍ਰਦੇਸ਼ਾਂ 'ਚ ਜਾ ਰਹੇ ਨੇ, ਇਸੇ ਕਰਕੇ ਜਾ ਰਹੇ ਨੇ।
ਧੱਕੇ ਖਾਣੇ ਫੇਰ ਫਾਇਦਾ ਹੀ ਕੋਈ ਨਹੀਂ ਇੱਥੇ ਰਹਿਣ ਦਾ, ਕੀ ਕਰਨਗੇ ਉਹ?
ਟਾਈਮ ਸਿਵਲ ਹਸਪੀਟਲ fatehgarh sahib ਦੇ ਵਿੱਚ ਸੀਗੇ ਜੀ, ਮੌਜੂਦ ਸੀਗੇ। ਸੋ ਗੱਲਬਾਤ ਕਰਦੇ ਆ ਜੀ, ਇੱਥੇ ਬਾਪੂ ਜੀ ਨੂੰ ਥੋੜੀ ਜਿਹੀ ਪਰੇਸ਼ਾਨੀ ਆ ਰਹੀ ਆ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਆ? ਇੱਕ ਤੁਸੀਂ ਲਿਸਟ ਚੱਕੀ ਹੋਈ ਹੈ।
ਮੇਰਾ ਨਾਮ ਜਸਪਾਲ ਸਿੰਘ ਹੈ।
ਹਾਂਜੀ ਹਾਂਜੀ।
ਆਟੋ ਚਲਾਉਣਾ ਮੈਂ।
ਆਟੋ ਚਲਾਉਂਦੇ ਹੋ ਤੁਸੀਂ?
ਆਟੋ ਚਲਾਉਣਾ।
ਆ ਤੁਸੀਂ ਸਲਿੱਪ ਕਾਦੀ ਫੜੀ ਹੋਈ ਹੈ?
ਆਹ ਦਵਾਈ- ਇਹ ਇਹ- ਇਹ ਪੇਸ਼ੈਂਟ ਕਰਾਇਆ ਸੀ, ਘਰਦਿਆਂ ਨੂੰ ਕੰਨਾਂ ਦੀ ਪ੍ਰੋਬਲਮ ਹੈਗੀ ਹੈ।
ਕੀ ਟ੍ਰੀਟਮੈਂਟ ਕਰਾਉਣਾ ਸੀ, ਪਹਿਲਾਂ ਤਾਂ ਇਹ ਦੱਸੋ। ਓਕੇ ਜੀ।
ਉਹ ਦਵਾਈ ਵਾਸਤੇ ਆਏ ਸੀਗੇ।
ਠੀਕ ਹੈ ਜੀ।
ਜਿਹੜੀ ਇਹ ਦਵਾਈ ਦਸ ਦਸ ਰੁਪਏ ਵਾਲੀ ਹੈ, ਉਹ ਫੜਾ ਦਿੰਦੇ ਨੇ।
ਜਿਹੜੀ ਦਸ ਦਸ ਰੁਪਏ ਵਾਲੀ ਹੈ, ਮਤਲਬ ਇਹ ਟਿੱਕਾ
ਆ ਜਿਹੜੇ ਉੱਪਰ ਨੇ ਆਹ ਤਿੰਨ ਤੱਕ।
ਇੱਕ, ਦੋ, ਤਿੰਨ, ਦਸ ਦਸ ਰੁਪਏ ਵਾਲੀ ਜਿਹੜੀ ਇਹ ਸਰਕਾਰੀ ਜਿਹੜੀ ਮੈਂ ਉਹ ਅੰਦਰੋਂ ਮਿਲ ਜਾਂਦੀ ਹੈ, ਮਤਲਬ
ਉਹ ਮਿਲ ਜਾਂਦੀ ਹੈ। ਜਿਹੜੀ ਇਹ ਮਹਿੰਗੀਆਂ ਦਵਾਈਆਂ ਨੇ ਆਹ ਕੰਨ ਵਾਲੀਆਂ, ਚਾਰ, ਪੰਜ।
ਚਾਰ ਤੋਂ ਜਿਹੜੀ ਜਿਹੜੇ ਇਹਨਾਂ ਨੇ ਦਿਖਾਇਆ ਤੋਂ ਚਾਰ ਤੋਂ ਪੰਜ ਨੰਬਰ ਆ।
ਇਹ ਕਹਿੰਦੇ ਬਾਹਰੋਂ ਲਵੋ।
ਮਤਲਬ ਜਿਹੜੀਆਂ ਮਹਿੰਗੀਆਂ ਦਵਾਈਆਂ ਬਾਹਰੋਂ ਮਿਲੋ।
ਹਾਂ, ਉਹ ਕਹਿੰਦੇ ਬਾਹਰੋਂ ਲਵੋ। ਹਾਂਜੀ।
ਹੁਣ ਤੁਹਾਡਾ ਕਹਿਣਾ ਕਹਿਣਾ ਕੀ ਚਾਹੁੰਦੇ ਤੁਸੀਂ?
ਮੇਰਾ ਕਹਿਣਾ ਦਾ ਮਤਲਬ ਇਹ ਵੀ ਜਾਂ ਤੇ ਸਾਰੀਆਂ ਦਵਾਈਆਂ ਬੰਦ ਕਰ ਦੇਣ।
ਅੰਦਰ ਤੋਂ ਮਤਲਬ ਸਾਰੀਆਂ ਦਕਾ- ਦਵਾਈਆਂ ਜਾਂ ਤਾਂ ਬੰਦ ਕਰ ਦਿਓ ਜਾਂ ਫਿਰ ਸਾਰੀਆਂ ਦਵਾਈਆਂ ਦੇਣ, ਕਿਉਂਕਿ ਜਿਹੜਾ ਆਮ ਬੰਦਾ ਹੁੰਦਾ ਜੀ, ਗਰੀਬ ਬੰਦਾ ਹੁੰਦਾ, ਉਹ ਮਹਿੰਗੀਆਂ ਕੋਸਟਲੀ ਦਵਾਈਆਂ ਤਾਂ ਲੈ ਨਹੀਂ ਸਕਦਾ ਹੈਗਾ, ਬਿਮਾਰ ਜ਼ਿਆਦਾ ਹੁੰਦਾ।
ਜਾਂ ਬੰਦ ਕਰਨ ਜਾਂ ਸਾਰੀਆਂ ਦਵਾਈਆਂ ਦੇਣ। ਹਾਂ ਹਾਂ, ਸਾਰੀ ਦਵਾਈਆਂ ਦੇਣ। ਨਹੀਂ ਲੈ ਸਕਦਾ ਉਹ ਉਹ ਫਿਰ ਬਿਮਾਰ ਜ਼ਿਆਦਾ ਹੁੰਦਾ ਹੈ। ਬਿਲਕੁਲ, ਕਿਉਂ ਦਵਾਈ ਲੈਣ ਦੀ ਹਿੰਮਤ ਨਹੀਂ ਹੈ।
ਪਰ ਹੁਣ ਤੁਸੀਂ ਗਵਰਨਮੈਂਟ ਨੂੰ ਕੀ ਕਹਿਣਾ ਚਾਹੁੰਦੇ ਹੋ? ਗਵਰਨਮੈਂਟ
ਇਹੀ ਕਹਿੰਦੇ ਆ ਜਾਂ ਤੇ ਦਵਾਈਆਂ ਜਿਹੜੀਆਂ ਪੂਰੀਆਂ ਦੇਣ, ਜੇ ਨਹੀਂ ਦੇਣੀਆਂ ਤੇ ਸਾਰੀਆਂ ਬੰਦ ਕਰਨ।
ਜੀ ਸਾਰੀਆਂ ਬੰਦ ਕਰ ਦਿਓ, ਕਿਉਂਕਿ ਜਿਹੜੀਆਂ ਕੋਸਟਲੀ ਦਵਾਈਆਂ ਇਹ ਮੋਸਟਲੀ ਦੋ ਸੌ ਤਿੰਨ ਸੌ ਦੀ ਵੀ ਹੋ ਸਕਦੀਆਂ, ਜ਼ਿਆਦਾ ਵੀ ਹੋ ਸਕਦੀਆਂ, ਤੇ ਗਰੀਬ ਬੰਦਾ ਲੈ ਨਹੀਂ ਸਕਦਾ।
ਹਾਂ, ਜ਼ਿਆਦਾ ਵੀ ਹੋ ਸਕਦੀਆਂ, ਹੁਣ ਲੈ ਨਹੀਂ ਸਕਦਾ। ਉੱਦਾਂ ਕਹਿੰਦੇ ਸਾਨੂੰ ਫ੍ਰੀ ਹੈ।
ਸੋ ਵੀਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡੀ fatehgarh sahib ਦੀ ਆਵਾਜ਼ ਚੱਕਣ ਲਈ ਤੁਹਾਡਾ ਭਰਾ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਅਮਨ ਹਾਜ਼ਰ ਰਹਿੰਦਾ। ਨੂੰ ਅੱਜ ਦੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਮੈਂ ਤੁਹਾਨੂੰ fatehgarh sahib ਦੀ ਪਵਿੱਤਰ ਧਰਤੀ ਦੇ ਗਰਾਊਂਡ ਦੇ ਹਾਲਾਤ ਦਿਖਾ ਸਕਾਂ ਜੀ, ਜਿਹੜੀਆਂ ਇੱਥੇ ਸਾਡੇ ਬਜ਼ੁਰਗਾਂ ਨੂੰ ਮੁਸ਼ਕਲਾਂ ਆ ਰਹੀਆਂ ਉਹ ਸਰਕਾਰਾਂ ਤੱਕ ਪਹੁੰਚਾ ਸਕਾਂ ਜੀ।
ਕੋਈ ਨਹੀਂ ਬੋਲਦਾ ਇੱਥੇ, ਜਿਹੜਾ ਵੀ ਆਂਦਾ ਬਾਹਰ ਚਲੇ ਜਾਂਦਾ।
ਸਰ ਸਰ ਐਕਚੁਅਲੀ ਪਤਾ ਕੀ ਹੈ ਜੀ, ਕਮੀ ਸਾਡੇ 'ਚ ਇਹੀ ਹੈ, ਸਾਡਾ ਜਿਹੜਾ ਪੰਜਾਬ ਦਾ ਜਿਹੜਾ ਸਿਸਟਮ ਖਰਾਬ ਆ ਨਾ, ਅਸੀਂ ਬੋਲਦੇ ਨਹੀਂ ਹੈਗੇ।
ਹਾਂ, ਅਸੀਂ ਬੋਲਦੇ ਨਹੀਂ ਹੈ। ਹਾਂ ਜੀ, ਹਾਂ ਜੀ, ਬਸ
ਸਾਡੇ ਪੰਜਾਬ ਦਾ ਜਿਹੜਾ ਬੇੜਾ ਗਰਕ ਹੋਇਆ ਹੋਇਆ ਇਸੇ ਕਰਕੇ ਹੋਇਆ ਹੋਇਆ, ਕਿਉਂਕਿ ਜੇ ਕੋਈ ਨੌਜਵਾਨ ਬੋਲਦਾ ਔਰ ਸਿਸਟਮ ਦੀ ਆਵਾਜ਼ ਚੱਕਦਾ, ਸਿਸਟਮ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ, ਉਹਦਾ ਲੋਕ ਸਾਥ ਨਹੀਂ ਦਿੰਦੇ, ਉਹਨੂੰ ਇੱਕ ਪੋਲੀਟੀਸ਼ੀਅਨ, ਹਾਂ, ਉਹਨੂੰ ਉਹਦਾ ਸਾਥ ਨਹੀਂ ਦਿੰਦੇ ਬਾਪੂ ਜੀ।
ਐਸੇ ਕਰਕੇ ਹੁੰਦਾ ਪਿਆ, ਕਾਰਨ ਇਹੀ ਹੈ ਬਸ। ਪੋਲੀਟੀਸ਼ਨ ਬਣਿਆ ਸੀ ਉਹ, ਉਹਦਾ ਸਾਥ ਨਹੀਂ ਦਿੰਦੇ ਹੈਗੇ।
ਸੋ ਇਸੇ ਕਰਕੇ ਹੀ ਸਾਡਾ ਜਿਹੜਾ ਪੰਜਾਬ ਦਾ ਜਿਹੜਾ ਅੱਜ ਹਾਲਾਤ ਨੇ, ਮਾੜੇ ਹਾਲਾਤ ਹੋਏ ਹੋਏ ਨੇ, ਨੌਜਵਾਨ ਬਾਹਰ ਪ੍ਰਦੇਸ਼ਾਂ 'ਚ ਜਾ ਰਹੇ ਨੇ, ਇਸੇ ਕਰਕੇ ਜਾ ਰਹੇ ਨੇ।
ਉਹ ਧੱਕੇ ਖਾਣੇ ਫੇਰ ਫਾਇਦਾ ਹੀ ਕੋਈ ਨਹੀਂ ਇੱਥੇ ਰਹਿਣ ਦਾ, ਕੀ ਕਰਨਗੇ ਉਹ?